ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਹਲਕਾ ਅੰਮ੍ਰਿਤਸਰ ਤੋਂ Aam Aadmi Party ਦੇ ਬੈਨਰ ਦੇ ਹੇਠ ਚੋਣ ਲੜ ਰਹੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਹਾਰ ਮਿਲਣ ਤੋਂ ਬਾਅਦ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਪਹੁੰਚੇ ਅਤੇ ਵਾਹਿਗੁਰੂ ਦੇ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਪਹੁੰਚੇ। ਇਸ ਦੌਰਾਨ ਉਹਨਾਂ ਦੇ ਨਾਲ Aam Aadmi Party ਦੇ ਕਈ ਜੁਝਾਰੂ ਲੀਡਰ ਵੀ ਨਾਲ ਮੌਜੂਦ ਰਹੇ। ਧਾਲੀਵਾਲ ਨੇ ਕਿਹਾ ਕਿ ਮੈਂ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਅੰਮ੍ਰਿਤਸਰ ਸ਼ਹਿਰ ਤੋਂ ਇੰਨਾ ਪਿਆਰ ਉਹਨਾਂ ਨੂੰ ਦਿਖਾਇਆ ਹੈ। ਪੰਜਾਬ ਦੇ ਵਿੱਚ Aam Aadmi Party ਦੇ ਵੱਲੋਂ ਤੇਰਾਂ ਜ਼ੀਰੋ ਦਾ ਨਾਰਾ ਦਿੱਤਾ ਗਿਆ ਸੀ। ਉਹ ਨਾਰਾ ਸਿਰਫ ਮੋਦੀ ਸਰਕਾਰ ਦੇ ਖਿਲਾਫ ਸੀ ਤੇ ਮੋਦੀ ਸਰਕਾਰ ਨੂੰ ਥੱਲੇ ਸੁੱਟਣ ਦਾ ਨਾਰਾ ਸੀ।
ਮੱਥਾ ਟੇਕਣਾ ਹੈ, ਆਸ਼ੀਰਵਾਦ ਲੈਣ ਆਏ ਹਾਂ। ਅਸੀਂ ਮਤਲਬ ਜਿਹੜੀ ਇਲੈਕਸ਼ਨ ਹੋ ਕੇ ਹਟੀ ਹੈ ਔਰ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ, ਬਹੁਤ ਅੰਮ੍ਰਿਤਸਰੀਆਂ ਨੇ ਪਿਆਰ ਦਿੱਤਾ। ਗੱਲ ਇਕੱਲੀ ਜਿੱਤ ਹਾਰ ਦੀ ਨਹੀਂ, ਗੱਲ ਪਿਆਰ ਦੀ ਹੈ। ਅੰਮ੍ਰਿਤਸਰ ਦੇ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ। ਜਦੋਂ ਅਸੀਂ ਉੱਨੀ ਦੀ ਇਲੈਕਸ਼ਨ ਲੜੀ, ਉਦੋਂ ਅਸੀਂ ਸਿਰਫ ਸਵਾ ਪਰਸੈਂਟ ਮਤਲਬ ਜਿਹੜੀ ਵੋਟ ਲਈ ਸੀ, ਹੁਣ ਅਸੀਂ ਛੱਬੀ ਪੁਆਇੰਟ ਤੀਹ ਪਰਸੈਂਟ ਵੋਟ ਜਿਹੜੀ ਉਹ ਲਈ ਹੈ। ਸੋ ਪੰਜ ਸਾਲ ਦੇ ਵਿੱਚ ਅਸੀਂ ਪਾਰਟੀ ਦਾ ਗ੍ਰਾਫ ਜਿਹੜਾ ਉਹ ਬਹੁਤ ਉੱਪਰ ਖੜਿਆ। ਸੋ ਉਹਦੇ ਕਰਕੇ ਸ਼ੁਕਰਾਨਾ ਕਰਨ ਆਏ ਗੁਰੂ ਮਹਾਰਾਜ ਜੀ ਦਾ, ਸੱਚੇ ਪਾਤਸ਼ਾਹ ਕੋਲ ਆਸ਼ੀਰਵਾਦ ਲੈਣ ਆਏ ਹਾਂ। ਔਰ ਇਹ ਇੱਕ ਮਤਲਬ ਵਾਅਦਾ ਜਿਹੜਾ ਅੰਮ੍ਰਿਤਸਰ ਦੇ ਲੋਕਾਂ ਨਾਲ ਕੀਤਾ ਕਿ ਅੰਮ੍ਰਿਤਸਰ ਦੇ ਜਿਹੜੇ ਮੁੱਦੇ ਆ, ਸ਼ਹਿਰ ਦੇ ਬੜੇ ਵੱਡੇ ਮੁੱਦੇ ਆ, ਉਹ ਮੁੱਦੇ ਜਿਹੜੇ ਹੁਣ ਅਸੀਂ ਹੱਲ ਕਰਾਂਗੇ। ਅਸੀਂ ਉਹਨਾਂ ਚੋਂ ਨਹੀਂ ਜਿਹੜੇ ਵੋਟਾਂ ਲੈ ਕੇ ਮੁੜ ਕੇ ਵਾਪਸ ਚੱਲ ਜਾਣ। ਨਾ ਮੈਂ ਮਤਲਬ ਜੇਤਲੀ ਬਣਨਾ ਚਾਹੁੰਦਾ, ਨਾ ਮੈਂ ਪੁਰੀ ਬਣਨਾ ਚਾਹੁੰਦਾ ਕਿ ਵੋਟਾਂ ਲਈਆਂ ਤੇ ਜਹਾਜ਼ ਤੇ ਚੜ੍ਹ ਕੇ ਗਾਂਹ ਜਾਓ। ਆਪਾਂ ਬਕਾਇਦਾ ਅੰਮ੍ਰਿਤਸਰ ਦੇ ਵਿੱਚ ਹੀ, ਕਿਉਂਕਿ ਆਪਣਾ ਘਰ ਵੀ ਇੱਥੇ ਹੀ ਹੈ, ਨਾਲ ਪਿੰਡ ਹੈ, ਇੱਕ ਵਧੀਆ ਦਫ਼ਤਰ ਬਣਾ ਕੇ ਤੇ ਅੰਮ੍ਰਿਤਸਰ ਦੇ ਲੋਕਾਂ ਦੇ ਜਿਹੜੇ ਮਸਲੇ ਆ ਉਹਨੂੰ ਮਤਲਬ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਾਂਗੇ। ਕਈ ਬਹੁਤ ਸੀਰੀਅਸ ਮਸਲੇ ਨੇ, ਜਿੱਦਾਂ ਸੀਵਰੇਜ ਦਾ ਮਸਲਾ ਬੜਾ ਇੱਕ ਗੰਭੀਰ ਮਸਲਾ, ਔਰ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀਣ ਨੂੰ, ਉਹ ਇੱਕ ਮਸਲਾ, ਉਹ ਸਾਰੇ।